ਲੁਧਿਆਣਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵਿੱਚ ਜਿੱਤ ਦਾ ਜਸ਼ਨ ਮਨਾ ਰਹੇ ਆਪ ਵਰਕਰਾਂ ਉੱਤੇ ਕਾਂਗਰਸੀ ਆਗੂਆਂ ਵੱਲੋਂ ਗੋਲੀਆਂ ਚਲਾਉਣ ਦੀ ਖਬਰ ਸਾਹਮਣੇ ਆਈ ਹੈ। ਇਸ ਵਿੱਚ ਤਿੰਨ ਵਰਕਰਾਂ ਦੇ ਜ਼ਖਮੀ ਹੋਣ ਦੀ ਸੂਚਨਾ ਹੈ। ਇਹ ਘਟਨਾ ਦੇਰ ਸ਼ਾਮ ਵਾਪਰੀ ਹੈ। ਸੂਚਨਾ ਮਿਲਦਿਆਂ ਹੀ ਜ਼ਿਲ੍ਹੇ ਦੇ ਉੱਚ ਪੁਲਿਸ ਅਧਿਕਾਰੀ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਸਪਤਾਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ ਔਰ ਉਹਨਾਂ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ ਕਿ ਆਖਰ ਕਿਸ ਗੱਲ ਨੂੰ ਲੈ ਕੇ ਇਹ ਸਾਰਾ ਰਫੜ ਪਿਆ ਹੈ। ਔਰ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜੋ ਕਿ ਵਾਇਰਲ ਵੀਡੀਓ ਹੈ, ਜਿਸ ਵਿੱਚ ਇੱਕ ਦੂਜੇ ਤੇ ਪਥਰਾਅ ਕਰਦੇ ਹੋਏ ਵਰਕਰ ਨਜ਼ਰ ਆ ਰਹੇ ਨੇ।
ਮੇਰਾ ਨਾਮ ਸੁਖਮੀਤ ਸਿੰਘ ਖੰਨਾ ਜੀ। ਮੈਂ ਬਲਾਕ ਸੰਮਤੀ ਤੋਂ ਵੀਰੇ ਕੱਲ ਇਲੈਕਸ਼ਨ ਜਿੱਤਿਆ ਇਸ ਏਰੀਏ ਚੋਂ, ਜਸਦੇਵ ਨਗਰ ਚੋਂ, ਜਿਹੜੀ ਕਿ ਕਾਂਗਰਸ ਨੂੰ ਹਜਮ ਨਹੀਂ ਹੋਈ, ਕਾਂਗਰਸ ਦੇ ਗੁੰਡਿਆਂ ਨੂੰ ਹਜਮ ਨਹੀਂ ਹੋਈ। ਇਸ ਸੀਟ ਲਈ ਰਾਜਾ ਵੜਿੰਗ, ਉਹਨਾਂ ਦਾ ਪਰਿਵਾਰ, ਕੁਲਦੀਪ ਵੈਦ, ਉਹ ਉਹਨਾਂ ਦਾ ਪਰਿਵਾਰ, ਬੈਂਸ ਸਾਰੇ ਇਹ ਇਕੱਠੇ ਹੋ ਕੇ ਜ਼ੋਰ ਲਾ ਰਿਹਾ, ਪਰ ਇਹਨਾਂ ਤੋਂ ਇਹ ਸੀਟ ਹਾਰ ਗਏ ਤੇ ਹੁਣ ਉਹ ਹਾਰ ਬਰਦਾਸ਼ਤ ਨਹੀਂ ਹੋਈ, ਜਿਹਦੇ ਕਰਕੇ ਹੁਣ ਸਿੱਧੀਆਂ ਗੋਲੀਆਂ ਚਲਾਉਣ ਤੇ ਉੱਤਰ ਆਏ ਨੇ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਇਹਨਾਂ ਤੇ ਕਾਰਵਾਈ ਕਰੋ, ਪਰਚਾ ਪਾਓ। ਇਸ ਲਈ ਅਸੀਂ ਸੜਕ ਰੋਕੀ ਹੋਈ ਹੈ। ਜਿੰਨੀ ਦੇਰ ਪਰਚਾ ਨਹੀਂ ਪੈਂਦਾ, ਸਾਰੇ ਚੱਕੇ ਨਹੀਂ ਜਾਂਦੇ, ਅਸੀਂ ਇੱਥੇ ਹੀ ਬੈਠਾਂਗੇ।
ਗੋਲੀਆਂ ਕਿਹਨਾਂ ਨੇ ਚਲਾਈਆਂ ਨੇ?
ਜਸਵੀਰ ਸਿੰਘ ਨੇ ਚਲਾਈਆਂ ਨੇ ਜੀ।
ਕੌਣ ਨੇ
ਇਹ? ਕਾਂਗਰਸ ਪਾਰਟੀ ਦਾ ਜੀ, ਕਾਂਗਰਸ ਦਾ ਗੁੰਡਾ ਇਹ। 10 ਤੋਂ 12 ਫਾਇਰ ਹੋਏ ਹੋਣਗੇ ਜੀ, ਸਾਡੇ ਕੋਲ ਵੀਡੀਓ ਨੇ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਆ ਫਾਇਰ ਕਰਕੇ ਬੈਠਾ ਜੀ, ਆ ਦੇਖੋ, ਆਏ ਕਰਕੇ ਬੈਠਾ।
ਚਾਰ ਬੰਦੇ ਜੀ। ਇਹ ਦੇਖੋ, ਸਿਵਲ 'ਚ ਬੈਠਾ ਫਾਇਰ ਕਰਨ ਤੋਂ ਬਾਅਦ, ਤੇ ਪੁਲਿਸ ਕਹਿ ਰਹੀ ਹੈ ਸਾਨੂੰ ਲੱਭ ਨਹੀਂ ਰਿਹਾ।
ਐ ਨਹੀਂ ਕਿ ਗਿਰਿਆ ਉਹ ਤੋਂ ਗਿਰਿਆ ਨਹੀਂ, ਗਿਰਿਆ ਵਾ।
ਅਸੀਂ ਲੱਭ ਲਿਆ ਪਰ ਪੁਲਿਸ ਨੂੰ ਨਹੀਂ ਲੱਭਿਆ। ਤੁਸੀਂ ਆਪ ਦੇਖੋ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ, ਜਿੰਨੀ ਦੇਰ ਕਾਰਵਾਈ ਨਹੀਂ ਹੁੰਦੀ ਅਸੀਂ ਬੈਠੇ ਆ ਇੱਥੇ।
ਇਹਨੂੰ ਚੱਕ ਕੇ ਅੰਦਰ ਦੇ ਦੋ, ਅਸੀਂ ਉੱਠ ਜਾਂਗੇ।
ਸਾਡੇ ਨਾਲ ਸੀ, ਸਾਡੇ ਸਪੋਰਟਰ ਸੀ, ਸਾਡੇ ਮੈਂਬਰ ਆ।
ਸਾਡੇ ਮੈਂਬਰ ਨੇ, ਪੂਜਾ ਮੈਂਬਰ ਪੰਚਾਇਤ ਹੈ ਜੀ ਇੱਥੋਂ ਦੀ।
ਮੈਂਬਰ ਪੰਚਾਇਤ ਹੈ ਜੀ ਇੱਥੋਂ ਦੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਾਰਟੀ ਮੁਰਦਾਬਾਦ।
ਕਾਂਗਰਸ ਪਾਰਟੀ ਮੁਰਦਾਬਾਦ।
ਰਵਿੰਦਰ ਸਿੰਘ ਜੀ।
ਭਾਜੀ, ਹੋਇਆ ਕੀ ਹੈ ਜੀ?
ਕੱਲ੍ਹ ਅਸੀਂ ਵੋਟਾਂ ਜਿੱਤੇ ਸੀ ਇਲੈਕਸ਼ਨ ਜੀ ਬਲਾਕ ਸੰਮਤੀ ਦੇ, ਬਚਿੱਤਰ ਨਗਰ, ਜਸਦੇਵ ਨਗਰ।
ਕਿਹੜਾ ਏਰੀਆ ਜੀ? ਅੱਛਾ ਜੀ।
ਹਾਂਜੀ, ਅਸੀਂ ਆਮ ਆਦਮੀ ਪਾਰਟੀ ਤੋਂ ਝਾੜੂ।
ਕਿਹੜੀ ਪਾਰਟੀ ਤੋਂ ਹੋ ਤੁਸੀਂ? ਆਮ, ਅੱਛਾ ਜੀ।
ਤੇ ਅੱਜ ਕੀ ਹੋਇਆ ਜੀ?
ਅੱਜ ਹੀ ਅਸੀਂ ਬਲਾਕ ਸੰਮਤੀ ਦੇ ਉਹ ਜਿਹੜੇ ਸਾਡੇ ਉਮੀਦਵਾਰ ਜਿੱਤੇ ਨੇ, ਧੰਨਵਾਦ ਰੈਲੀ ਕੱਢ ਰਹੇ ਸੀਗੇ,
ਹੂੰ।
ਅੱਛਾ ਜੀ।
ਤੁਰ ਕੇ ਪੈਦਲ ਜਾ ਕੇ ਘਰਾਂ ਘਰਾਂ 'ਚ ਸਭ ਨੂੰ ਧੰਨਵਾਦ ਕਹਿ ਰਹੇ ਸੀ।
ਅੱਛਾ ਜੀ।
ਤੇ ਇੰਨੇ 'ਚ ਉੱਥੇ ਜਸਵੀਰ ਸਿੰਘ ਆਇਆ, ਨਾਲ ਉਹਦੇ ਦੋਨੋਂ ਬੇਟੇ ਸੀਗੇ ਜੀ, ਤੇ ਇੱਕ ਮੈਡਮ ਸੀ ਪੂਜਾ।
ਹੂੰ। ਅੱਛਾ ਜੀ।
ਜਿਹੜੀ
ਜਸਵੀਰ ਸਿੰਘ ਕੌਣ ਹੈ ਜੀ?
ਜਸਵੀਰ ਸਿੰਘ ਕੌਣ ਹੈ?
ਜਸਵੀਰ ਸਿੰਘ ਸਾਬਕਾ ਸਰਪੰਚ ਹੈ ਜੀ ਬਚਿੱਤਰ ਨਗਰ ਜਸਦੇਵ।
ਉਹ ਕਿਹੜੀ ਪਾਰਟੀ ਤੋਂ ਹੈ ਜੀ?
ਆ ਪੰਜਾ ਤੋਂ, ਕਾਂਗਰਸ ਪਾਰਟੀ ਤੋਂ ਜੀ।
ਅੱਛਾ ਜੀ, ਉਹਨਾਂ ਨੇ ਗੋਲੀ ਚਲਾਈ ਹੈ?
ਹਾਂਜੀ, ਉਹਨਾਂ ਨੇ ਬਹੁਤ ਫਾਇਰ ਕੀਤੇ ਜੀ।
ਕਿੰਨੇ ਕੁ ਫਾਇਰ ਹੋਏ ਹੋਣਗੇ?
ਘੱਟੋ ਘੱਟ 20 ਫਾਇਰ ਹੋਏ ਜੀ।
ਜ਼ਖਮੀ ਕੌਣ ਕੌਣ ਹੋਇਆ ਤੁਹਾਡੇ ਚੋਂ?
ਜ਼ਖਮੀ ਮੈਂ ਹੋਇਆ ਜੀ, ਤਿੰਨ ਜਾਣੇ ਹੋਰ ਨੇ ਜੀ।
ਹਾਂਜੀ। ਹੋਰ ਕੌਣ ਕੌਣ ਹੈ, ਕੋਈ ਉਹਨਾਂ ਦੀ ਪਛਾਣ ਹੈਗੀ ਹੈ?
ਇੱਕ ਗੁਰਮੁਖ ਸਿੰਘ ਜੀ ਨੇ, ਉਧਰ ਪਏ ਜੀ ਸਾਹਮਣੇ ਟੇਬਲ ਤੇ।
ਹੂੰ। ਅੱਛਾ ਜੀ।
ਤੇ ਇੱਕ ਮਨੀ ਮੁੰਡਾ ਆ, ਮਨੀ ਦੇ ਨਾਂ ਤੋਂ ਜਾਣਦਾ ਮੈਂ ਉਹਨੂੰ।
ਅੱਛਾ ਜੀ।
ਉਹਦੇ ਲੱਤ 'ਚ ਵੱਜੀ ਆ। ਤੇ ਇੱਕ ਹੋਰ ਮੁੰਡਾ ਜੀ, ਉਹਦਾ ਮੈਨੂੰ ਨਾਂ ਨਹੀਂ ਪਤਾ।
ਅੱਛਾ, ਗੋਲੀਆਂ
ਫਾਇਰ ਕਰਨ ਵਾਲੇ ਕਿੰਨੇ ਬੰਦੇ ਸੀਗੇ ਜੀ?
ਫਾਇਰ ਕਰਨ ਵਾਲੇ ਦੇ ਘੱਟੋ 7-8 ਬੰਦੇ ਸੀਗੇ ਜੀ।
ਅੱਛਾ, ਸਾਰਿਆਂ ਕੋਲ ਅਸਲਾ ਸੀਗਾ ਜੀ?
ਫਾਇਰ ਨਹੀਂ, ਫਾਇਰ ਇੱਕ ਨੇ ਕੀਤਾ ਜੀ।
ਤੁਸੀਂ ਧੰਨਵਾਦ ਤੁਸੀਂ ਧੰਨਵਾਦ ਰੈਲੀ ਕਰ ਰਹੇ ਸੀਗੇ, ਇਸ ਦੌਰਾਨ ਉਹਨਾਂ ਨੇ ਤੁਹਾਡਾ ਅੱਗੋਂ ਘੇਰਾ ਪਾਇਆ ਜਾਂ ਕਿੱਦਾਂ?
ਬਾਕੀਆਂ ਨੇ ਇੱਟਾਂ ਮਾਰੀਆਂ ਜੀ। ਹਾਂਜੀ, ਘੇਰਾ ਪਾਇਆ ਜੀ ਅੱਗੋਂ।
ਘੇਰਾ ਪਾ ਕੇ
ਅੱਗੋਂ ਆ ਕੇ ਧਮਕੀਆਂ ਦੇਣ ਲੱਗੇ ਜੀ।
ਅੱਛਾ ਜੀ।
ਕਹਿੰਦੇ ਕਿ ਮਾਰ ਦਿਆਂਗੇ ਤੁਹਾਨੂੰ, ਇੱਥੇ ਹੀ ਦੱਬ ਦਿਆਂਗੇ ਸਾਡੇ ਤੋਂ।
ਤੇ ਤੁਸੀਂ ਪੁਲਿਸ ਨੂੰ ਇਨਫੋਰਮ ਕਰਤਾ ਸੀਗਾ?
ਪੁਲਿਸ ਨੂੰ ਪਹਿਲਾਂ ਇਨਫੋਰਮ ਕੀਤਾ ਜੀ, ਪੁਲਿਸ ਨਹੀਂ ਸੀ ਪਹੁੰਚੀ ਇਸ ਟਾਈਮ ਤੱਕ।
ਅੱਛਾ, ਕਿਹੜੇ ਥਾਣੇ ਦੀ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਸੀ?
ਮਰਾਡੋ ਥਾਣੇ।
ਮਰਾਡੋ ਚੌਂਕੀ ਨੂੰ।
ਹਾਂਜੀ।
ਠੀਕ ਤੁਹਾਡਾ ਕੀ ਹੋਇਆ ਕੀ ਹੈ ਜੀ, ਤੁਸੀਂ ਇੱਥੇ ਆਏ ਹੋ?
ਗੁਰਦੀਪ ਸਿੰਘ। ਸਾਡੇ ਜੀ ਐਂਟੀ ਪਾਰਟੀਆਂ ਨੇ ਸਾਡੇ 'ਤੇ ਫਾਇਰ ਕਰਤੇ ਗੋਲੀਆਂ ਨਾਲ।
ਅੱਛਾ ਜੀ। ਇਹ ਕਿਹੜੀ ਜਗ੍ਹਾ ਤੇ ਹੋਇਆ?
ਇਹ ਆਪਣੇ ਬਚਿੱਤਰ ਨਗਰ ਦੇ ਪਰਲੇ ਉਹ ਗਲੀ ਨੰਬਰ ਦਾ ਇੰਨਾ ਮੈਨੂੰ ਪਤਾ ਵੀ ਨਹੀਂ, ਬਚਿੱਤਰ ਨਗਰ ਪਤਾ ਨਹੀਂ ਕੋਈ ਪੂਜਾ ਵਾ ਪੰਚ ਨਹੀਂ, ਠੀਕ ਆ, ਪੰਚ ਨਹੀਂ ਆ, ਉਹਦੇ ਘਰ ਦੇ ਕੋਲੇ ਹੋਇਆ।
ਅੱਛਾ ਜੀ।
ਉਹਨੇ ਨਾਲ ਕਹਿ ਕਹਿ ਕੇ ਨਾਲ ਕਰਵਾਇਆ।
ਕਿਉਂ ਹੋਇਆ, ਕੀ ਕਾਰਨ ਕੀ ਸੀਗਾ ਗੋਲੀ ਚਲਾਉਣ ਦਾ?
ਕੀ ਕਾਰਨ ਆ ਵੀ ਤੁਸੀਂ ਆਮ ਪਾਰਟੀ ਵਾਲੇ ਜਿੱਤ ਗਏ ਜੀ, ਹਾਰ ਗਏ, ਇਹ ਬਸ ਉਹਦੇ ਵਿੱਚ ਦੁੱਖ ਦੇ ਵਿੱਚ ਸਾਡੇ ਨਾਲ ਗੋਲੀਆਂ।
ਤੁਸੀਂ ਆਮ ਆਦਮੀ ਪਾਰਟੀ ਤੋਂ?
ਅਸੀਂ ਡੋਰ ਟੂ ਡੋਰ ਕਰ ਰਹੇ ਸੀਗੇ, ਆਮ ਪਾਰਟੀ ਦੇ ਬੰਦੇ ਅਸੀਂ ਡੋਰ ਟੂ ਡੋਰ ਕਰ ਰਹੇ ਸੀਗੇ। ਡੋਰ ਟੂ ਕਰਦੇ ਸਮੇਂ ਅਸੀਂ thanks ਦਾ ਕਰਨੀ ਹੁੰਦਾ ਬੰਦਿਆਂ ਦਾ, ਭਾਈ ਸਾਨੂੰ ਜਿਤਾਇਆ ਉਹਨਾਂ ਨੇ, ਸਾਡੇ ਤੇ ਗੋਲੀਆਂ ਚਲਾ ਦਿੱਤੀਆਂ। ਕਿੱਡੀ ਗੱਲ ਹੋ ਗਈ।
ਚਲਾਉਣ ਵਾਲੇ ਕੌਣ ਸੀਗੇ?
ਚਲਾਉਣ ਵਾਲੇ ਮੁੰਡੇ ਇਹਨਾਂ ਦੇ ਸੀਗੇ ਕਾਂਗਰਸ ਪਾਰਟੀ ਦੇ, ਜਿਹੜਾ ਆਪਣੇ ਕੈਂਡੀਡੇਟ ਸੀਗਾ।
ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ ਆਪ ਚਲਾਈਆਂ ਗੋਲੀਆਂ?
ਹਾਂਜੀ, ਆਪ ਚਲਾਈਆਂ ਨੇ ਜੀ।
ਕਿੰਨੇ ਜਾਣੇ ਸੀਗੇ ਉਹ?
ਇਹ ਉਹ ਘੱਟੋ ਘੱਟ ਇੱਕ ਤਾਂ ਉਹਨਾਂ ਕੋਲੇ ਸੀਗੀ ਮੇਰੇ ਹਿਸਾਬ ਨਾਲ ਫੋਰਚੂਨਰ, ਇਹ ਗੱਡੀ ਹੋਰ ਸੀਗੀ।
ਅੱਛਾ ਜੀ।
ਕਿੰਨੀਆਂ ਗੋਲੀਆਂ ਚਲਾਈਆਂ?
ਉਹਨਾਂ ਨੇ ਘੱਟੋ ਘੱਟ 10-12 ਫਾਇਰ ਕੀਤੇ ਆ ਜੀ।
ਕਿੰਨੇ ਬੰਦੇ ਜ਼ਖਮੀ ਹੋਏ?
10-12 ਫਾਇਰ ਹੋਏ। ਕਿੰਨੇ ਕੁ ਬੰਦੇ ਜ਼ਖਮੀ?
ਇਹ ਸਾਡੇ 4 ਬੰਦੇ ਜ਼ਖਮੀ ਹੋ ਗਏ ਜੀ।
ਉਹਨਾਂ ਦਾ ਕੋਈ ਜ਼ਖਮੀ ਹੋਇਆ?
ਉਹਨਾਂ ਦਾ ਕੋਈ ਜ਼ਖਮ ਨਹੀਂ, ਉਹਦਾ ਭੱਜ ਗਏ ਬਸ, ਸਾਡੇ ਗੋਲੀਆਂ ਫਾਇਰ ਮਾਰ ਕੇ ਉੜ ਗਏ ਉਹ ਤਾਂ।
ਠੀਕ।
नाम है आपका?
ਨਰਿੰਦਰ ਸਿੰਘ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ।
सर, क्या हुआ क्या है? कहते गोलियां चली है।
हुआ क्या ये ਜੋ ਹਮਾਰੇ ਕੈਂਡੀਡੇਟ ਸੀਗੇ ਸਰਦਾਰ ਸੁਖਬੀਰ ਸਿੰਘ ਖੰਨਾ ਜੀ,
जी हाँ। जी।
ਅੱਛਾ ਜੀ।
ਬਲਾਕ ਸੰਮਤੀ ਮੈਂਬਰ, ਉਹ ਜਿੱਤ ਗਏ ਸੀਗੇ।
जी। जी।
ਤੇ ਉਹਨਾਂ ਦੀ ਲੋਕਾਂ ਦਾ ਸਵਾਗਤ ਕਰਨ ਵਾਸਤੇ ਮੁਹੱਲੇ ਵਾਲਿਆਂ ਦਾ ਉਹ ਗਲੀ ਗਲੀ ਜਾ ਰਹੇ ਸੀ ਅਸੀਂ ਤਾਂ।
जी।
ਤੇ ਉੱਥੇ ਪਹਿਲਾਂ ਆ ਕੇ ਉਹਨੇ 4 ਨੰਬਰ ਗਲੀ 'ਚ ਸਾਨੂੰ ਉੱਥੇ ਰੋਕਿਆ।
किसने रोका था?
ਜਸਵੀਰ ਸਿੰਘ ਨੇ ਆਪਣੀ ਗੱਡੀ ਦੇ ਵਿੱਚ ਬੈਠ ਕੇ ਲਲਕਾਰਿਆ ਸਾਨੂੰ ਵੀ ਆ ਜਾਓ, ਮੈਂ ਤੁਹਾਨੂੰ ਕੰਪੇਨ ਨਹੀਂ ਕਰਨ ਦੇਣਾ, ਇਹ ਨਹੀਂ ਕਰਨ ਦੇਣਾ, ਸਵਾਗਤ ਨਹੀਂ ਕਰਨ ਦੇਣਾ।
ओके। जी। जी।
ਅਸੀਂ ਕੋਈ ਗੌਰ ਨਹੀਂ ਕਰੀ, ਅਸੀਂ ਕਿਹਾ ਵੀ ਅੱਜ ਚੱਲ ਅਸੀਂ ਆਉਂਦੇ ਆਉਂਦੇ ਹਾਂ, ਅਸੀਂ ਤੇਰੀ ਗਲੀ 'ਚ ਸਵਾਗਤ ਕਰਨ ਵਾਸਤੇ ਆਉਂਦੇ ਹਾਂ।
जी।
ਉੱਥੋਂ ਅਸੀਂ ਦੂਜੀ ਗਲੀ ਪੈ ਗਏ।
जी।
ਉਹ ਤੋਂ ਬਾਅਦ ਫਿਰ ਜਦੋਂ 7 6 ਨੰਬਰ ਗਲੀ 'ਚ ਅਸੀਂ ਆਏ ਵਾਪਸ, ਤੇ ਉੱਥੇ ਫਿਰ ਇਹਨੇ ਸਾਨੂੰ ਲਲਕਾਰਨ ਲੱਗ ਗਿਆ, ਧਮਕੀਆਂ ਦੇਣ ਲੱਗ ਗਿਆ ਬਾਹਰ ਨਿਕਲ ਕੇ ਗਲੀ ਦੇ ਵਿੱਚ।
ओके। क्या काम क्या करता है? कौन सी पार्टी से जुड़ा हुआ है?
ਕੰਮ ਕੁਛ ਨਹੀਂ ਕਰਦਾ ਇਹ, ਕਾਂਗਰਸ ਪਾਰਟੀ ਦਾ ਬੰਦਾ, ਸਮਗਲਰ ਹੈਗਾ।
ਅੰਤਰਰਾਸ਼ਟਰੀ ਟੈਰਰਿਸਟ ਬੰਦਾ, ਕਾਠਮੰਡੂ ਜੇਲ੍ਹ ਕੱਟ ਕੇ 1 ਸਾਲ ਦੀ ਇਹ।
ਓਕੇ।
ਹਾਂਜੀ, ਅੱਜ
ਅੱਜ ਕੀ ਹੋਇਆ ਕੀ ਪਾਪਾ ਜੀ, ਉਹ ਦੱਸੋ ਹੋਇਆ ਕੀ ਅੱਜ?
आज हुआ क्या, कितने बजे का मामला?
ਇਹ ਹੋਇਆ ਤੇ ਉੱਥੇ ਸਾਨੂੰ ਜਦ 7 ਨੰਬਰ ਗਲੀ 'ਚ ਅਸੀਂ ਆਏ ਆ, ਉੱਥੇ ਲਲਕਾਰੇ ਮਾਰਨ ਲੱਗ ਗਿਆ, ਪਿਸਟਲ ਕੱਢ ਲਿਆ ਤੇ ਇੱਟਾਂ ਵੱਟੇ ਮਾਰਨ ਲੱਗ ਗਏ।
ਹਾਂਜੀ। ਅੱਛਾ ਜੀ।
ਇੱਟਾਂ ਵੱਟੇ ਮਾਰਨ ਤੋਂ ਬਾਅਦ ਫਿਰ ਗੋਲੀਆਂ ਚਲਾ ਦਿੱਤੀਆਂ ਜੀ।
ਹੂੰ।
ਅਸੀਂ ਬਥੇਰਾ ਉੱਥੇ 20-25 ਗੋਲੀਆਂ ਚੱਲੀਆਂ ਹੋਣਗੀਆਂ ਜੀ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਹੋਣਗੀਆਂ ਬਾਬਾ ਜੀ ਉੱਥੇ? 20-25 ਗੋਲੀਆਂ ਚੱਲੀਆਂ।
ਹਾਂ,
ਕਿੰਨੇ ਬੰਦੇ
ਇੱਕੋ ਹੀ ਬੰਦੇ ਨੇ,
ਕਿੰਨੇ ਬੰਦੇ ਤੁਹਾਡੇ ਜ਼ਖਮੀ ਹੋਏ ਨੇ?
ਜ਼ਖਮੀ ਹੋਏ ਜੀ?
ਸਾਡੇ ਬੰਦੇ ਤਿੰਨ ਚਾਰ ਜ਼ਖਮੀ ਹੋਏ ਨੇ, ਜਿਹੜੇ ਅੰਦਰ ਦਾਖਲ ਨੇ।
ਅੱਛਾ ਜੀ।
एक ही बंदे ने चलाई है गोली?
ਇੱਕੇ ਬੰਦੇ ਚਲਾਈ ਆ, ਨਾਲ ਉਹਦਾ ਲੜਕਾ ਸੀਗਾ ਜਿਹੜਾ ਬਾਹਰੋਂ ਆਇਆ ਹੋਇਆ, ਉਹਨੇ ਇੱਟਾਂ ਵੱਟੇ ਮਾਰੀਆਂ।
जी।
ਕਿੰਨੇ ਕੁ ਜਾਣੇ ਸੀਗੇ ਉਹ?
ਉਹ ਪੰਜ ਛੇ ਬੰਦੇ ਸੀਗੇ ਜੀ ਉਹ।
ਅੱਛਾ ਜੀ।
ਹਾਂ,
ਤੇ ਕਿੰਨੇ ਕੁ ਜਾਣਿਆਂ ਕੋਲ ਹਥਿਆਰ ਸੀਗੇ?
ਹਥਿਆਰ ਇਹਦੇ ਕੋਲ ਹੀ ਸੀਗਾ, ਉਹਨਾਂ ਕੋਲ ਡਾਂਗਾਂ ਸੋਟੇ ਸੀਗੀਆਂ, ਉਹ ਇੱਟਾਂ ਵੱਟੇ ਮਾਰਦੇ ਸੀਗੇ।
ਅੱਛਾ।
अच्छा, पहले भी कोई बहस वगैरह हुई थी?
ਪਹਿਲਾਂ ਵੈਸੇ ਰੰਜਨਬਾਜ਼ੀ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਆ, ਇਲੈਕਸ਼ਨ ਤੋਂ ਪਹਿਲਾਂ ਜਾਣੀ।
अच्छा जी।
ਹੁਣ ਇਲੈਕਸ਼ਨ ਜਿੱਤ ਤੋਂ ਬਾਅਦ ਰੈਲੀ ਕੱਢ ਰਹੇ ਸੀ ਤੁਸੀਂ?
ਹਾਂ, ਨਹੀਂ, ਅਸੀਂ ਧੰਨਵਾਦ ਕਰਦੇ ਸੀ ਮਹੱਲੇ ਵਾਲੇ।
ਹਾਂ, ਧੰਨਵਾਦ ਰੈਲੀ ਕੱਢ ਰਹੇ ਸੀਗੇ।
ਹਾਂ, ਧੰਨਵਾਦ, ਗਲੀ ਗਲੀ ਜਾ ਕੇ ਸਵਾਗਤ ਕਰਦੇ ਵੀ ਭਾਈ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਵੋਟਾਂ ਪਾ ਤੀਆਂ।
ਅੱਛਾ ਜੀ।
ਉਹਨਾਂ ਦਾ ਧੰਨਵਾਦ ਕਰਨ ਆਏ ਸੀ ਤਾਂ ਗਲੀ ਗਲੀ ਜਾਂਦੇ ਸੀਗੇ ਤੇ ਉੱਥੇ ਸਾਨੂੰ ਲਲਕਾਰਿਆ।
ਠੀਕ ਠੀਕ ਹੈ।
ਇਹ ਹਾਰ ਗਿਆ ਸੀ ਜ਼ਿਲ੍ਹਾ ਪ੍ਰੀਸ਼ਦ ਤੋਂ, ਇਹਦਾ ਬਲਾਕ
ਏਰੀਆ
ਇਹ
ਸੰਮਤੀ ਮੈਂਬਰ ਸੀ।
ਕਿਹੜਾ ਪੈਂਦਾ ਹੈ?
ਖੁਦ ਖੜੇ ਸੀਗੇ ਉੱਥੇ?
ਇਹ ਜ਼ਿਲ੍ਹਾ ਪ੍ਰੀਸ਼ਦ ਤੋਂ ਵੀ ਹਾਰ ਗਿਆ ਸੀਗਾ ਤੇ ਬਲਾਕ ਸੰਮਤੀ ਮੈਂਬਰ ਇਹਨਾਂ ਦਾ ਖੜਾ ਸੀ, ਉਹ ਵੀ ਹਾਰ ਗਿਆ।
ਇੱਕ ਚੀਜ਼ ਦੱਸੋ ਜੀ, ਏਰੀਆ ਕਿਹੜਾ ਪੈਂਦਾ ਜੀ ਇਹ ਵਾਲਾ?
ਏਰੀਆ ਬਚਿੱਤਰ ਨਗਰ ਪੈਂਦਾ ਜੀ ਇਹ।
ਬਚਿੱਤਰ ਨਗਰ ਕਿਹੜਾ ਏਰੀਆ?
ਅੱਛਾ, ਬਚਿੱਤਰ ਨਗਰ। ਥਾਣਾ ਕਿਹੜਾ ਲੱਗਦਾ ਇਹਨੂੰ?
ਜਸਦੇਵ, ਇਹਨੂੰ ਮਰਾਡੋ ਚੌਂਕੀ ਲੱਗਦੀ ਹੈ।
ਮਰਾਡੋ ਚੌਂਕੀ।
ਜਸਦੇਵ ਸਿੰਘ ਨਗਰ ਦੇ ਨਾਂ ਤੇ ਪੰਚਾਇਤ ਹੈ ਤੇ ਦੋ ਮੁਹੱਲੇ ਨੇ ਇਹ, ਬਚਿੱਤਰ ਨਗਰ ਤੇ ਜਸਦੇਵ ਸਿੰਘ ਨਗਰ, ਦੋਨਾਂ ਦੀ ਇੱਕੋ ਹੀ ਪੰਚਾਇਤ ਹੈ।
ਅੱਛਾ ਜੀ।
ਠੀਕ ਹੈ।
ਠੀਕ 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 ਹੈ ਜੀ।
ਹਾਂਜੀ, ਉਸ ਪੰਚਾਇਤ ਇਹ ਜਿੱਤੇ ਹਾਰ ਗਏ ਸੀਗੇ, ਫਿਰ
ਠੀਕ ਹੈ।
ਠੀਕ ਹੈ ਜੀ।
Thank
ਬਾਅਦ 'ਚ ਜਿੱਤ ਗਏ ਸੀ ਬਾਅਦ 'ਚ। ਹੁਣ ਪੰਚਾਇਤ
ਠੀਕ ਠੀਕ ਹੈ ਜੀ।
ਹਾਂਜੀ ਭਾਜੀ।
ਮੈਂਬਰ, ਇਹ ਪੰਚਾਇਤ ਮੈਂਬਰ ਕੁਛ ਨਹੀਂ ਹੈਗਾ।
ਲੁਧਿਆਣਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵਿੱਚ ਜਿੱਤ ਦਾ ਜਸ਼ਨ ਮਨਾ ਰਹੇ ਆਪ ਵਰਕਰਾਂ ਉੱਤੇ ਕਾਂਗਰਸੀ ਆਗੂਆਂ ਵੱਲੋਂ ਗੋਲੀਆਂ ਚਲਾਉਣ ਦੀ ਖਬਰ ਸਾਹਮਣੇ ਆਈ ਹੈ। ਇਸ ਵਿੱਚ 3 ਵਰਕਰਾਂ ਦੇ ਜ਼ਖਮੀ ਹੋਣ ਦੀ ਸੂਚਨਾ ਹੈ। ਇਹ ਘਟਨਾ ਦੇਰ ਸ਼ਾਮ ਵਾਪਰੀ ਹੈ। ਸੂਚਨਾ ਮਿਲਦਿਆਂ ਹੀ ਜ਼ਿਲ੍ਹੇ ਦੇ ਉੱਚ ਪੁਲਿਸ ਅਧਿਕਾਰੀ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਸਪਤਾਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ ਔਰ ਉਹਨਾਂ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ ਕਿ ਆਖਰ ਕਿਸ ਗੱਲ ਨੂੰ ਲੈ ਕੇ ਇਹ ਸਾਰਾ ਰਫੜ ਪਿਆ ਹੈ। ਔਰ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜੋ ਕਿ ਵਾਇਰਲ ਵੀਡੀਓ ਹੈ, ਜਿਸ ਵਿੱਚ ਇੱਕ ਦੂਜੇ ਤੇ ਪਥਰਾਅ ਕਰਦੇ ਹੋਏ ਵਰਕਰ ਨਜ਼ਰ ਆ ਰਹੇ ਨੇ।
ਮੇਰਾ ਨਾਮ ਸੁਖਮੀਤ ਸਿੰਘ ਖੰਨਾ ਜੀ। ਮੈਂ ਬਲਾਕ ਸੰਮਤੀ ਤੋਂ ਵੀਰੇ ਕੱਲ ਇਲੈਕਸ਼ਨ ਜਿੱਤਿਆ ਇਸ ਏਰੀਏ ਚੋਂ, ਜਸਦੇਵ ਨਗਰ ਚੋਂ, ਜਿਹੜੀ ਕਿ ਕਾਂਗਰਸ ਨੂੰ ਹਜਮ ਨਹੀਂ ਹੋਈ, ਕਾਂਗਰਸ ਦੇ ਗੁੰਡਿਆਂ ਨੂੰ ਹਜਮ ਨਹੀਂ ਹੋਈ। ਇਸ ਸੀਟ ਲਈ ਰਾਜਾ ਵੜਿੰਗ, ਉਹਨਾਂ ਦਾ ਪਰਿਵਾਰ, ਕੁਲਦੀਪ ਵੈਦ, ਉਹ ਉਹਨਾਂ ਦਾ ਪਰਿਵਾਰ, ਬੈਂਸ ਸਾਰੇ ਇਹ ਇਕੱਠੇ ਹੋ ਕੇ ਜ਼ੋਰ ਲਾ ਰਿਹਾ, ਪਰ ਇਹਨਾਂ ਤੋਂ ਇਹ ਸੀਟ ਹਾਰ ਗਏ ਤੇ ਹੁਣ ਉਹ ਹਾਰ ਬਰਦਾਸ਼ਤ ਨਹੀਂ ਹੋਈ, ਜਿਹਦੇ ਕਰਕੇ ਹੁਣ ਸਿੱਧੀਆਂ ਗੋਲੀਆਂ ਚਲਾਉਣ ਤੇ ਉੱਤਰ ਆਏ ਨੇ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਇਹਨਾਂ ਤੇ ਕਾਰਵਾਈ ਕਰੋ, ਪਰਚਾ ਪਾਓ। ਇਸ ਲਈ ਅਸੀਂ ਸੜਕ ਰੋਕੀ ਹੋਈ ਹੈ। ਜਿੰਨੀ ਦੇਰ ਪਰਚਾ ਨਹੀਂ ਪੈਂਦਾ, ਸਾਰੇ ਚੱਕੇ ਨਹੀਂ ਜਾਂਦੇ, ਅਸੀਂ ਇੱਥੇ ਹੀ ਬੈਠਾਂਗੇ।
ਨੇ ਚਲਾਈਆਂ ਨੇ?
ਜਸਵੀਰ ਸਿੰਘ ਨੇ ਚਲਾਈਆਂ ਨੇ ਜੀ।
ਕੌਣ ਨੇ?
ਇਹ ਕਾਂਗਰਸ ਪਾਰਟੀ ਦਾ ਜੀ, ਕਾਂਗਰਸ ਦਾ ਗੁੰਡਾ ਇਹ। 10 ਤੋਂ 12 ਫਾਇਰ ਹੋਏ ਹੋਣਗੇ ਜੀ, ਸਾਡੇ ਕੋਲ ਵੀਡੀਓ ਨੇ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਆ ਫਾਇਰ ਕਰਕੇ ਬੈਠਾ ਜੀ, ਆ ਦੇਖੋ, ਫਾਇਰ ਕਰਕੇ ਬੈਠਾ।
ਚਾਰ ਬੰਦੇ ਜੀ। ਇਹ ਦੇਖੋ, ਸਿਵਲ 'ਚ ਬੈਠਾ ਫਾਇਰ ਕਰਨ ਤੋਂ ਬਾਅਦ, ਤੇ ਪੁਲਿਸ ਕਹਿੰਦੀ ਹੈ ਸਾਨੂੰ ਲੱਭ ਨਹੀਂ ਰਿਹਾ।
ਮੈਂ ਨਹੀਂ ਗਿਰਿਆ ਉਹ ਤੋਂ ਗਿਰਿਆ ਨਹੀਂ ਗਿਰਿਆ
ਅਸੀਂ ਲੱਭ ਲਿਆ ਪਰ ਪੁਲਿਸ ਨੂੰ ਨਹੀਂ ਲੱਭਿਆ। ਤੁਸੀਂ ਆਪ ਦੇਖੋ।
ਕੀ ਮੰਗ ਕਰਦੇ ਹੋ ਹੁਣ?
ਮੰਗ ਕਰਦੇ ਆ, ਜਿੰਨੀ ਦੇਰ ਕਾਰਵਾਈ ਨਹੀਂ ਹੁੰਦੀ ਅਸੀਂ ਬੈਠੇ ਆ ਇੱਥੇ।
ਇਹਨੂੰ ਚੱਕ ਕੇ ਅੰਦਰ ਦੇ ਦੋ, ਅਸੀਂ ਉੱਠ ਜਾਂਗੇ। ਸਾਡੇ ਵਰਕਰ, ਸਾਡੇ ਮੈਂਬਰ ਨੇ,
ਸਾਡੇ ਨਾਲ ਸੀ, ਸਾਡੇ ਸਪੋਰਟਰ ਸੀ, ਸਾਡੇ ਮੈਂਬਰ ਆ।
ਪੂਜਾ ਮੈਂਬਰ ਪੰਚਾਇਤ ਹੈ ਜੀ ਇੱਥੋਂ ਦੀ।
ਮੈਂਬਰ ਪੰਚਾਇਤ ਹੈ ਜੀ ਇੱਥੋਂ ਦੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਾਰਟੀ ਮੁਰਦਾਬਾਦ।
ਕਾਂਗਰਸ ਪਾਰਟੀ ਮੁਰਦਾਬਾਦ।
ਰਵਿੰਦਰ ਸਿੰਘ ਜੀ।
ਭਾਈ, ਹੋਇਆ ਕੀ ਹੈ ਜੀ?
ਕੱਲ ਅਸੀਂ ਵੋਟਾਂ ਜਿੱਤੇ ਸੀ ਇਲੈਕਸ਼ਨ ਜੀ ਬਲਾਕ ਸੰਮਤੀ ਦੇ।
ਅੱਛਾ ਜੀ।
ਕਿਹੜਾ ਏਰੀਆ ਜੀ?
ਬਚਿੱਤਰ ਨਗਰ, ਜਸਦੇਵ ਨਗਰ।
ਅੱਛਾ ਜੀ।
ਹਾਂਜੀ, ਅਸੀਂ ਆਮ ਆਦਮੀ ਪਾਰਟੀ ਤੋਂ ਝਾੜੂ।
ਕਿਹੜੀ ਪਾਰਟੀ ਤੋਂ ਹੋ ਤੁਸੀਂ? ਆਮ, ਅੱਛਾ ਜੀ।
ਤੇ ਅੱਜ ਕੀ ਹੋਇਆ ਜੀ?
ਅੱਜ ਹੀ ਅਸੀਂ ਬਲਾਕ ਸੰਮਤੀ ਦੇ ਉਹ ਜਿਹੜੇ ਸਾਡੇ ਉਮੀਦਵਾਰ ਜਿੱਤੇ ਨੇ, ਧੰਨਵਾਦ ਰੈਲੀ ਕੱਢ ਰਹੇ ਸੀਗੇ,
ਹੂੰ।
ਅੱਛਾ ਜੀ।
ਤੁਰ ਕੇ ਪੈਦਲ ਜਾ ਕੇ ਘਰਾਂ ਘਰਾਂ 'ਚ ਸਭ ਨੂੰ ਧੰਨਵਾਦ ਕਹਿ ਰਹੇ ਸੀ।
ਅੱਛਾ ਜੀ।
ਤੇ ਇੰਨੇ 'ਚ ਉੱਥੇ ਜਸਵੀਰ ਸਿੰਘ ਆਇਆ, ਨਾਲ ਉਹਦੇ ਦੋਨੋਂ ਬੇਟੇ ਸੀਗੇ ਜੀ, ਤੇ ਇੱਕ ਮੈਡਮ ਸੀ ਪੂਜਾ ਜਿਹੜੀ।
ਹੂੰ। ਅੱਛਾ ਜੀ।
ਜਸਵੀਰ ਸਿੰਘ ਕੌਣ ਹੈ ਜੀ?
ਜਸਵੀਰ ਸਿੰਘ ਕੌਣ ਹੈ?
ਜਸਵੀਰ ਸਿੰਘ ਸਾਬਕਾ ਸਰਪੰਚ ਹੈ ਜੀ ਬਚਿੱਤਰ ਨਗਰ ਜਸਦੇਵ ਆ, ਪੰਜਾ ਤੋਂ, ਕਾਂਗਰਸ ਪਾਰਟੀ ਤੋਂ ਜੀ।
ਉਹ ਕਿਹੜੀ ਪਾਰਟੀ ਤੋਂ ਹੈ ਜੀ? ਅੱਛਾ ਜੀ, ਉਹਨਾਂ ਨੇ ਗੋਲੀ ਚਲਾਈ ਹੈ?
ਅੱਛਾ ਜੀ।
ਹਾਂਜੀ, ਉਹਨਾਂ ਨੇ ਬਹੁਤ ਫਾਇਰ ਕੀਤੇ ਜੀ,
ਕਿੰਨੇ ਕੁ ਫਾਇਰ ਹੋਏ ਹੋਣਗੇ?
ਕਿੰਨੇ ਕੁ
ਘੱਟੋ ਘੱਟ 20 ਫਾਇਰ ਹੋਏ ਜੀ।
ਜ਼ਖਮੀ ਕੌਣ ਕੌਣ ਹੋਇਆ ਤੁਹਾਡੇ ਚੋਂ?
ਜ਼ਖਮੀ ਮੈਂ ਹੋਇਆ ਜੀ, ਤਿੰਨ ਜਾਣੇ ਹੋਰ ਨੇ ਜੀ।
ਹਾਂਜੀ, ਹੋਰ ਕੌਣ ਕੌਣ ਹੈ? ਕੋਈ ਉਹਨਾਂ ਦੀ ਪਛਾਣ ਹੈਗੀ ਹੈ?
ਇੱਕ ਗੁਰਮੁਖ ਸਿੰਘ ਜੀ ਨੇ, ਉਧਰ ਪਏ ਜੀ ਸਾਹਮਣੇ ਟੇਬਲ ਤੇ, ਤੇ ਇੱਕ ਮਨੀ ਮੁੰਡਾ ਆ, ਮਨੀ ਦੇ ਨਾਂ ਤੋਂ ਜਾਣਦਾ ਮੈਂ ਉਹਨੂੰ, ਉਹਦੇ ਲੱਤ 'ਚ ਵੱਜੀ ਆ।
ਹੂੰ ਹੂੰ। ਅੱਛਾ ਜੀ। ਅੱਛਾ ਜੀ।
ਤੇ ਇੱਕ ਹੋਰ ਮੁੰਡਾ ਜੀ, ਉਹਦਾ ਮੈਨੂੰ ਨਾਂ ਨਹੀਂ ਪਤਾ।
ਅੱਛਾ, ਗੋਲੀਆਂ।
ਫਾਇਰ ਕਰਨ ਵਾਲੇ ਕਿੰਨੇ ਬੰਦੇ ਸੀਗੇ ਜੀ?
ਫਾਇਰ ਕਰਨ ਵਾਲੇ ਦੇ ਘੱਟੋ 7-8 ਬੰਦੇ ਸੀਗੇ ਜੀ।
ਅੱਛਾ, ਸਾਰਿਆਂ ਕੋਲ ਅਸਲਾ ਸੀਗਾ ਜੀ?
ਫਾਇਰ ਨਹੀਂ, ਫਾਇਰ ਇੱਕ ਨੇ ਕੀਤਾ ਜੀ, ਬਾਕੀਆਂ ਨੇ ਇੱਟਾਂ ਮਾਰੀਆਂ ਜੀ।
ਅੱਛਾ ਜੀ।
ਤੁਸੀਂ ਧੰਨਵਾਦ ਰੈਲੀ ਕਰ ਰਹੇ ਸੀਗੇ, ਇਸ ਦੌਰਾਨ ਉਹਨਾਂ ਨੇ ਤੁਹਾਡਾ ਅੱਗੋਂ ਘੇਰਾ ਪਾਇਆ ਜਾਂ ਕਿੱਦਾਂ?
ਹਾਂਜੀ, ਘੇਰਾ ਪਾਇਆ ਜੀ ਅੱਗੋਂ, ਅੱਗੋਂ ਆ ਕੇ ਧਮਕੀਆਂ ਦੇਣ ਲੱਗ ਗਏ ਜੀ,
ਘੇਰਾ ਪਾ ਕੇ। ਅੱਛਾ ਜੀ।
ਕਹਿੰਦੇ ਕਿ ਮਾਰ ਦਿਆਂਗੇ ਤੁਹਾਨੂੰ, ਇੱਥੇ ਹੀ ਦੱਬ ਦਿਆਂਗੇ ਅੱਡੇ ਤੋਂ ਜਾ ਕੇ।
ਤੇ ਤੁਸੀਂ ਪੁਲਿਸ ਨੂੰ ਇਨਫੋਰਮ ਕਰਤਾ ਸੀਗਾ?
ਪੁਲਿਸ ਨੂੰ ਪਹਿਲਾਂ ਇਨਫੋਰਮ ਕੀਤਾ ਜੀ, ਪੁਲਿਸ ਨਹੀਂ ਜੀ ਪਹੁੰਚੀ ਇਸ ਟਾਈਮ ਤੱਕ।
ਅੱਛਾ, ਕਿਹੜੇ ਥਾਣੇ ਦੀ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਸੀ?
ਮਰਾਡੋ ਥਾਣੇ।
ਮਰਾਡੋ ਚੌਂਕੀ ਨੂੰ।
ਹਾਂਜੀ।
ਤੁਹਾਡਾ ਕੀ ਹੋਇਆ ਕੀ ਹੈ ਜੀ, ਤੁਸੀਂ ਇੱਥੇ ਆਏ ਹੋ?
ਗੁਰਦੀਪ ਸਿੰਘ। ਸਾਡੇ ਜੀ ਐਂਟੀ ਪਾਰਟੀਆਂ ਨੇ ਸਾਡੇ ਤੇ ਫਾਇਰ ਕਰਤੇ ਗੋਲੀਆਂ ਨਾਲ।
ਅੱਛਾ ਜੀ। ਇਹ ਕਿਹੜੀ ਜਗ੍ਹਾ ਤੇ ਹੋਇਆ?
ਇਹ ਆਪਣੇ ਬਚਿੱਤਰ ਨਗਰ ਦੇ ਪਰਲੇ ਉਹ ਗਲੀ ਨੰਬਰ ਦਾ ਇੰਨਾ ਮੈਨੂੰ ਪਤਾ ਵੀ ਨਹੀਂ, ਬਚਿੱਤਰ ਨਗਰ ਪਤਾ ਨਹੀਂ ਕੋਈ ਪੂਜਾ ਵਾ ਪੰਚ ਨਹੀਂ, ਠੀਕ ਆ, ਪੰਚ ਨਹੀਂ ਆ, ਉਹਦੇ ਘਰ ਦੇ ਕੋਲੇ ਹੋਇਆ।
ਅੱਛਾ ਜੀ।
ਉਹਨੇ ਨਾਲ ਕਹਿ ਕਹਿ ਕੇ ਨਾਲ ਕਰਵਾਇਆ।
ਕਿਉਂ ਹੋਇਆ, ਕੀ ਕਾਰਨ ਕੀ ਸੀਗਾ ਗੋਲੀ ਚਲਾਉਣ ਦਾ?
ਕੀ ਕਾਰਨ ਆ ਵੀ ਤੁਸੀਂ ਆਮ ਪਾਰਟੀ ਵਾਲੇ ਜਿੱਤ ਗਏ ਜੀ, ਹਾਰ ਗਏ, ਇਸੇ ਬਸ ਉਹਦੇ ਵਿੱਚ ਦੁੱਖ ਦੇ ਵਿੱਚ ਸਾਡੇ ਨਾਲ ਗੋਲੀਆਂ।
ਤੁਸੀਂ ਆਮ ਆਦਮੀ ਪਾਰਟੀ ਤੋਂ?
ਅਸੀਂ ਡੋਰ ਟੂ ਡੋਰ ਕਰ ਰਹੇ ਸੀਗੇ, ਆਮ ਪਾਰਟੀ ਦੇ ਬੰਦੇ ਅਸੀਂ ਡੋਰ ਟੂ ਡੋਰ ਕਰ ਰਹੇ ਸੀਗੇ। ਡੋਰ ਟੂ ਕਰਦੇ ਸਮੇਂ ਅਸੀਂ thanks ਦਾ ਕਰਨੀ ਹੁੰਦਾ ਬੰਦਿਆਂ ਦਾ, ਭਾਈ ਸਾਨੂੰ ਜਿਤਾਇਆ ਉਹਨਾਂ ਨੇ, ਸਾਡੇ ਤੇ ਗੋਲੀਆਂ ਚਲਾ ਦਿੱਤੀਆਂ। ਕਿੱਡੀ ਗੱਲ ਹੋ ਗਈ।
ਚਲਾਉਣ ਵਾਲੇ ਕੌਣ ਸੀਗੇ?
ਚਲਾਉਣ ਵਾਲੇ ਮੁੰਡੇ ਇਹਨਾਂ ਦੇ ਸੀਗੇ, ਕਾਂਗਰਸ ਪਾਰਟੀ ਦੇ ਜੀ, ਜਿਹੜਾ ਆਪਣੇ ਕੈਂਡੀਡੇਟ ਸੀਗਾ।
ਕਾਂਗਰਸ ਪਾਰਟੀ ਕੈਂਡੀਡੇਟ ਨੇ ਆਪ ਚਲਾਈਆਂ ਗੋਲੀਆਂ?
ਹਾਂਜੀ, ਆਪ ਚਲਾਈਆਂ ਨੇ ਜੀ।
ਕਿੰਨੇ ਜਾਣੇ ਸੀਗੇ ਉਹ?
ਇਹ ਉਹ ਘੱਟੋ ਘੱਟ ਇੱਕ ਤਾਂ ਉਹਨਾਂ ਕੋਲੇ ਸੀਗੀ ਮੇਰੇ ਹਿਸਾਬ ਨਾਲ ਫੋਰਚੂਨਰ, ਇਹ ਗੱਡੀ ਹੋਰ ਸੀਗੀ।
ਅੱਛਾ ਜੀ।
ਕਿੰਨੀਆਂ ਗੋਲੀਆਂ ਚਲਾਈਆਂ?
ਉਹਨਾਂ ਨੇ ਘੱਟੋ ਘੱਟ 10-12 ਫਾਇਰ ਕੀਤੇ ਆ ਜੀ।
ਕਿੰਨੇ ਬੰਦੇ ਜ਼ਖਮੀ ਹੋਏ?
10-12 ਫਾਇਰ ਹੋਏ। ਕਿੰਨੇ ਕੁ ਬੰਦੇ ਜ਼ਖਮੀ?
ਇਹ ਸਾਡੇ 4 ਬੰਦੇ ਜ਼ਖਮੀ ਹੋ ਗਏ ਜੀ।
ਉਹਨਾਂ ਦਾ ਕੋਈ ਜ਼ਖਮੀ ਹੋਇਆ?
ਉਹਨਾਂ ਦਾ ਕੋਈ ਜ਼ਖਮ ਨਹੀਂ, ਉਹਦਾ ਭੱਜ ਗਏ ਬਸ, ਸਾਡੇ ਗੋਲੀਆਂ ਫਾਇਰ ਮਾਰ ਕੇ ਉੜ ਗਏ ਉਹ ਤਾਂ।
नाम है आपका?
ਨਰਿੰਦਰ ਸਿੰਘ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ।
सर, क्या हुआ क्या है? कहते गोलियां चली है।
ਹੁਆ ਕਿਆ ਜੀ, ਜੋ ਹਮਾਰੇ ਕੈਂਡੀਡੇਟ ਸੀਗੇ ਸਰਦਾਰ ਸੁਖਬੀਰ ਸਿੰਘ ਖੰਨਾ ਜੀ,
जी हाँ। जी।
ਅੱਛਾ ਜੀ।
ਬਲਾਕ ਸੰਮਤੀ ਮੈਂਬਰ, ਉਹ ਜਿੱਤ ਗਏ ਸੀਗੇ ਅਤੇ ਉਹਨਾਂ ਦੀ ਲੋਕਾਂ ਦਾ ਸਵਾਗਤ ਕਰਨ ਵਾਸਤੇ ਮੁਹੱਲੇ ਵਾਲਿਆਂ ਦਾ ਉਹ ਗਲੀ ਗਲੀ ਜਾ ਰਹੇ ਸੀ ਅਸੀਂ ਤਾਂ।
जी। जी। जी।
ਅਤੇ ਉੱਥੇ ਪਹਿਲਾਂ ਆ ਕੇ ਉਹਨੇ 4 ਨੰਬਰ ਗਲੀ 'ਚ ਸਾਨੂੰ ਉੱਥੇ ਰੋਕਿਆ
किसने रोका था?
ਜਸਵੀਰ ਸਿੰਘ ਨੇ, ਆਪਦੀ ਗੱਡੀ ਦੇ ਵਿੱਚ ਬੈਠ ਕੇ ਲਲਕਾਰਿਆ ਸਾਨੂੰ ਵੀ ਆ ਜਾਓ, ਮੈਂ ਤੁਹਾਨੂੰ ਕੰਪੇਨ ਨਹੀਂ ਕਰਨ ਦੇਣਾ, ਇਹ ਨਹੀਂ ਕਰਨ ਦੇਣਾ, ਸਵਾਗਤ ਨਹੀਂ ਕਰਨ ਦੇਣਾ।
ओके। जी। जी।
ਅਸੀਂ ਕੋਈ ਗੌਰ ਨਹੀਂ ਕਰੀ, ਅਸੀਂ ਕਿਹਾ ਵੀ ਅੱਜ ਚੱਲ ਅਸੀਂ ਆਉਂਦੇ ਆਉਂਦੇ ਹਾਂ, ਇਸ ਤੇਰੀ ਗਲੀ 'ਚ ਸਵਾਗਤ ਕਰਨ ਵਾਸਤੇ ਆਉਂਦੇ ਹਾਂ।
जी।
ਉੱਥੋਂ ਅਸੀਂ ਦੂਜੀ ਗਲੀ ਪੈ ਗਏ।
जी।
ਉਹ ਤੋਂ ਬਾਅਦ ਫਿਰ ਜਦੋਂ 7 6 ਨੰਬਰ ਗਲੀ 'ਚ ਅਸੀਂ ਆਏ ਵਾਪਸ ਅਤੇ ਉੱਥੇ ਫਿਰ ਇਹਦੇ ਸਾਨੂੰ ਲਲਕਾਰਨ ਲੱਗ ਗਿਆ, ਧਮਕੀਆਂ ਦੇਣ ਲੱਗ ਗਿਆ ਬਾਹਰ ਨਿਕਲ ਕੇ ਗਲੀ ਦੇ ਵਿੱਚ।
ओके। क्या काम क्या करता है? कौन सी पार्टी से जुड़ा हुआ है?
ਕੰਮ ਕੁਛ ਨਹੀਂ ਕਰਦਾ ਇਹ, ਕਾਂਗਰਸ ਪਾਰਟੀ ਦਾ ਬੰਦਾ, ਸਮਗਲਰ ਹੈਗਾ, ਅੰਤਰਰਾਸ਼ਟਰੀ ਟੈਰਰਿਸਟ ਬੰਦਾ, ਕਾਠਮੰਡੂ ਜੇਲ੍ਹ ਕੱਟ ਕੇ 1 ਸਾਲ ਦੀ ਇਹ।
ओके। ओके।
ਹਾਂਜੀ, ਅੱਜ
ਅੱਜ ਕੀ ਹੋਇਆ ਕੀ ਪਾਪਾ ਜੀ, ਉਹ ਦੱਸੋ ਹੋਇਆ ਕੀ ਅੱਜ?
आज हुआ क्या? कितने बजे का मामला?
ਇਹ ਹੋਇਆ ਤੇ ਉੱਥੇ ਸਾਨੂੰ ਜਦ 7 ਨੰਬਰ ਗਲੀ 'ਚ ਅਸੀਂ ਆਏ ਹਾਂ, ਉੱਥੇ ਲਲਕਾਰੇ ਮਾਰਨ ਲੱਗ ਗਿਆ, ਪਿਸਟਲ ਕੱਢ ਲਿਆ ਅਤੇ ਇੱਟਾਂ ਵੱਟੇ ਮਾਰਨ ਲੱਗ ਗਏ।
ਹਾਂਜੀ। ਅੱਛਾ ਜੀ।
ਇੱਟਾਂ ਵੱਟੇ ਮਾਰਨ ਤੋਂ ਬਾਅਦ ਫਿਰ ਗੋਲੀਆਂ ਚਲਾ ਤੀਆਂ ਜੀ।
ਹੂੰ।
ਅਸੀਂ ਬਥੇਰਾ ਉੱਥੇ 20-25 ਗੋਲੀਆਂ ਚੱਲੀਆਂ ਹੋਣਗੀਆਂ ਜੀ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਹੋਣਗੀਆਂ ਬਾਬਾ ਜੀ ਉੱਥੇ? 20-25 ਗੋਲੀਆਂ ਚੱਲੀਆਂ।
ਹਾਂ,
ਕਿੰਨੇ ਬੰਦੇ
ਇੱਕੋ ਹੀ ਬੰਦੇ ਨੇ?
ਕਿੰਨੇ ਬੰਦੇ ਤੁਹਾਡੇ ਜ਼ਖਮੀ ਹੋਏ ਨੇ?
ਜ਼ਖਮੀ ਹੋਏ ਜੀ?
ਸਾਡੇ ਬੰਦੇ ਤਿੰਨ ਚਾਰ ਜ਼ਖਮੀ ਹੋਏ ਨੇ, ਜਿਹੜੇ ਅੰਦਰ ਦਾਖਲ ਨੇ।
ਅੱਛਾ ਜੀ।
एक ही बंदे ने चलाई है गोली?
ਇੱਕੇ ਬੰਦੇ ਚਲਾਈ ਆ, ਨਾਲ ਉਹਦਾ ਲੜਕਾ ਸੀਗਾ ਜਿਹੜਾ ਬਾਹਰੋਂ ਆਇਆ ਹੋਇਆ, ਉਹਨੇ ਇੱਟਾਂ ਵੱਟੇ ਮਾਰੀਆਂ ਲਾ।
जी।
ਕਿੰਨੇ ਕੁ ਜਾਣੇ ਸੀਗੇ ਉਹ?
ਉਹ ਪੰਜ ਛੇ ਬੰਦੇ ਸੀਗੇ ਜੀ ਉਹ।
ਅੱਛਾ ਜੀ।
ਹਾਂ,
ਤੇ ਕਿੰਨੇ ਕੁ ਜਾਣਿਆਂ ਕੋਲ ਹਥਿਆਰ ਸੀਗੇ?
ਹਥਿਆਰ ਇਹਦੇ ਕੋਲ ਹੀ ਸੀਗਾ, ਉਹਨਾਂ ਕੋਲ ਡਾਂਗਾਂ ਛੋਟੀਆਂ ਸੀਗੀਆਂ, ਉਹ ਇੱਟਾਂ ਵੱਟੇ ਮਾਰਦੇ ਸੀਗੇ।
ਅੱਛਾ।
अच्छा, पहले भी कोई बहस वगैरह हुई थी?
ਪਹਿਲਾਂ ਵੈਸੇ ਰੰਜਿਸ਼ਬਾਜੀ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਆ, ਇਲੈਕਸ਼ਨ ਤੋਂ ਪਹਿਲਾਂ ਜਾਣੀ
अच्छा जी।
ਹੁਣ ਇਲੈਕਸ਼ਨ ਜਿੱਤ ਤੋਂ ਬਾਅਦ ਰੈਲੀ ਕੱਢ ਰਹੇ ਸੀ ਤੁਸੀਂ?
ਹਾਂ, ਨਹੀਂ ਨਹੀਂ, ਅਸੀਂ ਧੰਨਵਾਦ ਕਰਦੇ ਸੀ ਮਹੱਲੇ ਵਾਲੇ।
ਹਾਂ, ਧੰਨਵਾਦ ਰੈਲੀ ਕੱਢ ਰਹੇ ਸੀਗੇ।
ਹਾਂ, ਧੰਨਵਾਦ, ਗਲੀ ਗਲੀ ਜਾ ਕੇ ਸਵਾਗਤ ਕਰਦੇ ਵੀ ਭਾਈ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਵੋਟਾਂ ਪਾਤੀਆਂ, ਉਹਨਾਂ ਦਾ ਧੰਨਵਾਦ ਕਰਨ ਆਏ ਸੀ।
ਅੱਛਾ ਜੀ।
ਤਾਂ ਗਲੀ ਗਲੀ ਜਾਂਦੇ ਸੀਗੇ ਅਤੇ ਉੱਥੇ ਸਾਨੂੰ ਲਲਕਾਰਿਆ।
ਠੀਕ ਠੀਕ ਹੈ।
ਇਹ ਹਾਰ ਗਿਆ ਸੀ ਜ਼ਿਲ੍ਹਾ ਪ੍ਰੀਸ਼ਦ ਤੋਂ, ਇਹਦਾ ਬਲਾਕ
ਏਰੀਆ
ਇਹ
ਸੰਮਤੀ ਮੈਂਬਰ ਸੀ,
ਕਿਹੜਾ ਪੈਂਦਾ ਹੈ?
ਖੁਦ ਖੜੇ ਸੀਗੇ ਉੱਥੇ?
ਇਹ ਜ਼ਿਲ੍ਹਾ ਪ੍ਰੀਸ਼ਦ ਤੋਂ ਵੀ ਹਾਰ ਗਿਆ ਸੀਗਾ ਅਤੇ ਬਲਾਕ ਸੰਮਤੀ ਮੈਂਬਰ ਇਹਨਾਂ ਦਾ ਖੜ੍ਹਾ ਸੀ, ਉਹ ਵੀ ਹਾਰ ਗਿਆ।
ਇੱਕ ਚੀਜ਼ ਦੱਸੋ ਜੀ, ਏਰੀਆ ਕਿਹੜਾ ਪੈਂਦਾ ਜੀ ਇਹ ਵਾਲਾ?
ਏਰੀਆ ਬਚਿੱਤਰ ਨਗਰ ਪੈਂਦਾ ਜੀ ਇਹ।
ਬਚਿੱਤਰ ਨਗਰ
ਅੱਛਾ, ਬਚਿੱਤਰ ਨਗਰ।
ਜਸਦੇਵ
ਥਾਣਾ ਕਿਹੜਾ ਲੱਗਦਾ ਇਹਨੂੰ?
ਕਿਹੜਾ ਏਰੀਆ?
ਇਹਨੂੰ ਮਰਾਡੋ ਚੌਂਕੀ ਲੱਗਦੀ ਆ।
ਮਰਾਡੋ ਚੌਂਕੀ।
ਜਸਦੇਵ ਸਿੰਘ ਨਗਰ ਦੇ ਨਾਂ 'ਤੇ ਪੰਚਾਇਤ ਹੈ ਅਤੇ ਦੋ ਮੁਹੱਲੇ ਨੇ ਇਹ, ਬਚਿੱਤਰ ਨਗਰ ਅਤੇ ਜਸਦੇਵ ਸਿੰਘ ਨਗਰ, ਦੋਨਾਂ ਦੀ ਇੱਕੋ ਹੀ ਪੰਚਾਇਤ ਹੈ।
ਅੱਛਾ ਜੀ।
ਠੀਕ ਹੈ।
ਠੀਕ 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 ਹੈ ਜੀ।
ਹਾਂਜੀ, ਉਸ ਪੰਚਾਇਤ ਇਹ ਜਿੱਤੇ ਹਾਰ ਗਏ ਸੀਗੇ, ਫਿਰ
ਠੀਕ ਹੈ।
ਠੀਕ ਹੈ ਜੀ।
Thank
ਬਾਅਦ 'ਚ ਜਿੱਤ ਗਏ ਸੀ ਬਾਅਦ 'ਚ। ਹੁਣ ਪੰਚਾਇਤ
ਠੀਕ ਠੀਕ ਹੈ ਜੀ।
ਹਾਂਜੀ ਭਾਜੀ।
ਮੈਂਬਰ, ਇਹ ਪੰਚਾਇਤ ਮੈਂਬਰ ਕੁਛ ਨਹੀਂ ਹੈਗਾ।
ਲੁਧਿਆਣਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵਿੱਚ ਜਿੱਤ ਦਾ ਜਸ਼ਨ ਮਨਾ ਰਹੇ ਆਪ ਵਰਕਰਾਂ ਉੱਤੇ ਕਾਂਗਰਸੀ ਆਗੂਆਂ ਵੱਲੋਂ ਗੋਲੀਆਂ ਚਲਾਉਣ ਦੀ ਖਬਰ ਸਾਹਮਣੇ ਆਈ ਹੈ। ਇਸ ਵਿੱਚ 3 ਵਰਕਰਾਂ ਦੇ ਜ਼ਖਮੀ ਹੋਣ ਦੀ ਸੂਚਨਾ ਹੈ। ਇਹ ਘਟਨਾ ਦੇਰ ਸ਼ਾਮ ਵਾਪਰੀ ਹੈ। ਸੂਚਨਾ ਮਿਲਦਿਆਂ ਹੀ ਜ਼ਿਲ੍ਹੇ ਦੇ ਉੱਚ ਪੁਲਿਸ ਅਧਿਕਾਰੀ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਹਸਪਤਾਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ ਔਰ ਉਹਨਾਂ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ ਕਿ ਆਖਰ ਕਿਸ ਗੱਲ ਨੂੰ ਲੈ ਕੇ ਇਹ ਸਾਰਾ ਰਫੜ ਪਿਆ ਹੈ। ਔਰ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜੋ ਕਿ ਵਾਇਰਲ ਵੀਡੀਓ ਹੈ, ਜਿਸ ਵਿੱਚ ਇੱਕ ਦੂਜੇ ਤੇ ਪਥਰਾਅ ਕਰਦੇ ਹੋਏ ਵਰਕਰ ਨਜ਼ਰ ਆ ਰਹੇ ਨੇ।
ਮੇਰਾ ਨਾਮ ਸੁਖਮੀਤ ਸਿੰਘ ਖੰਨਾ ਜੀ।
ਸਰ, ਹੋਇਆ ਕੀ ਹੈ?
ਮੈਂ ਬਲਾਕ ਸੰਮਤੀ ਤੋਂ ਵੀਰੇ ਕੱਲ ਇਲੈਕਸ਼ਨ ਜਿੱਤਿਆ ਇਸ ਏਰੀਏ ਚੋਂ, ਜਸਦੇਵ ਨਗਰ ਚੋਂ, ਜਿਹੜੀ ਕਿ ਕਾਂਗਰਸ ਨੂੰ ਹਜਮ ਨਹੀਂ ਹੋਈ, ਕਾਂਗਰਸ ਦੇ ਗੁੰਡਿਆਂ ਨੂੰ ਹਜਮ ਨਹੀਂ ਹੋਈ। ਇਸ ਸੀਟ ਲਈ ਰਾਜਾ ਵੜਿੰਗ, ਉਹਨਾਂ ਦਾ ਪਰਿਵਾਰ, ਕੁਲਦੀਪ ਵੈਦ, ਉਹ ਉਹਨਾਂ ਦਾ ਪਰਿਵਾਰ, ਬੈਂਸ ਸਾਰੇ ਇਹ ਇਕੱਠੇ ਹੋ ਕੇ ਜ਼ੋਰ ਲਾ ਰਿਹਾ, ਪਰ ਇਹਨਾਂ ਤੋਂ ਇਹ ਸੀਟ ਹਾਰ ਗਏ ਤੇ ਹੁਣ ਉਹ ਹਾਰ ਬਰਦਾਸ਼ਤ ਨਹੀਂ ਹੋਈ, ਜਿਹਦੇ ਕਰਕੇ ਹੁਣ ਸਿੱਧੀਆਂ ਗੋਲੀਆਂ ਚਲਾਉਣ ਤੇ ਉੱਤਰ ਆਏ ਨੇ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਇਹਨਾਂ ਤੇ ਕਾਰਵਾਈ ਕਰੋ, ਪਰਚਾ ਪਾਓ। ਇਸ ਲਈ ਅਸੀਂ ਸੜਕ ਰੋਕੀ ਹੋਈ ਹੈ। ਜਿੰਨੀ ਦੇਰ ਪਰਚਾ ਨਹੀਂ ਪੈਂਦਾ, ਸਾਰੇ ਚੱਕੇ ਨਹੀਂ ਜਾਂਦੇ, ਅਸੀਂ ਇੱਥੇ ਹੀ ਬੈਠਾਂਗੇ।
ਗੋਲੀਆਂ ਕਿਹਨਾਂ ਨੇ ਚਲਾਈਆਂ ਨੇ?
ਜਸਵੀਰ ਸਿੰਘ ਨੇ ਚਲਾਈਆਂ ਨੇ ਜੀ।
ਕੌਣ ਨੇ?
ਇਹ ਕਾਂਗਰਸ ਪਾਰਟੀ ਦਾ ਜੀ, ਕਾਂਗਰਸ ਦਾ ਗੁੰਡਾ ਇਹ। 10 ਤੋਂ 12 ਫਾਇਰ ਹੋਏ ਹੋਣਗੇ ਜੀ, ਸਾਡੇ ਕੋਲ ਵੀਡੀਓ ਨੇ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਆ ਫਾਇਰ ਕਰਕੇ ਬੈਠਾ ਜੀ, ਆ ਦੇਖੋ, ਆਏ ਕਰਕੇ ਬੈਠਾ।
4 ਬੰਦੇ ਜੀ। ਇਹ ਦੇਖੋ, ਸਿਵਲ 'ਚ ਬੈਠਾ ਫਾਇਰ ਕਰਨ ਤੋਂ ਬਾਅਦ, ਤੇ ਪੁਲਿਸ ਕਹਿੰਦੀ ਹੈ ਸਾਨੂੰ ਲੱਭ ਨਹੀਂ ਰਿਹਾ।
ਮੈਂ ਨਹੀਂ ਕਿਹਾ ਗਿਰਿਆ ਉਹ ਤੋਂ, ਗਿਰਿਆ ਨਹੀਂ, ਗਿਰਿਆ ਵਾ।
ਅਸੀਂ ਲੱਭ ਲਿਆ ਪਰ ਪੁਲਿਸ ਨੂੰ ਨਹੀਂ ਲੱਭਿਆ। ਤੁਸੀਂ ਆਪ ਦੇਖੋ।
ਕੀ ਮੰਗ ਕਰਦੇ ਹੋ ਹੁਣ?
ਮੰਗ ਕਰਦੇ ਆ, ਜਿੰਨੀ ਦੇਰ ਕਾਰਵਾਈ ਨਹੀਂ ਹੁੰਦੀ ਅਸੀਂ ਬੈਠੇ ਆ ਇੱਥੇ।
ਇਹਨੂੰ ਚੱਕ ਕੇ ਅੰਦਰ ਦੇ ਦੋ, ਅਸੀਂ ਉੱਠ ਜਾਂਗੇ। ਸਾਡੇ ਵਰਕਰ, ਸਾਡੇ ਮੈਂਬਰ ਨੇ,
ਸਾਡੇ ਨਾਲ ਸੀ, ਸਾਡੇ ਸਪੋਰਟਰ ਸੀ, ਸਾਡੇ ਮੈਂਬਰ ਆ,
ਪੂਜਾ ਮੈਂਬਰ ਪੰਚਾਇਤ ਹੈ ਜੀ ਇੱਥੋਂ ਦੀ।
ਮੈਂਬਰ ਪੰਚਾਇਤ ਹੈ ਜੀ ਇੱਥੋਂ ਦੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਾਰਟੀ ਮੁਰਦਾਬਾਦ।
ਕਾਂਗਰਸ ਪਾਰਟੀ ਮੁਰਦਾਬਾਦ।
ਰਵਿੰਦਰ ਸਿੰਘ ਜੀ।
ਭਾਜੀ, ਹੋਇਆ ਕੀ ਹੈ ਜੀ?
ਕੱਲ ਅਸੀਂ ਵੋਟਾਂ ਜਿੱਤੇ ਸੀ ਇਲੈਕਸ਼ਨ ਜੀ ਬਲਾਕ ਸੰਮਤੀ ਦੇ
ਅੱਛਾ ਜੀ।
ਕਿਹੜਾ ਏਰੀਆ ਜੀ?
ਬਚਿੱਤਰ ਨਗਰ, ਜਸਦੇਵ ਨਗਰ।
ਅੱਛਾ ਜੀ।
ਹਾਂਜੀ, ਅਸੀਂ ਆਮ ਆਦਮੀ ਪਾਰਟੀ ਤੋਂ ਝਾੜੂ।
ਕਿਹੜੀ ਪਾਰਟੀ ਤੋਂ ਹੋ ਤੁਸੀਂ? ਆਮ, ਅੱਛਾ ਜੀ।
ਤੇ ਅੱਜ ਕੀ ਹੋਇਆ ਜੀ?
ਅੱਜ ਹੀ ਅਸੀਂ ਬਲਾਕ ਸੰਮਤੀ ਦੇ ਉਹ ਜਿਹੜੇ ਸਾਡੇ ਉਮੀਦਵਾਰ ਜਿੱਤੇ ਨੇ, ਧੰਨਵਾਦ ਰੈਲੀ ਕੱਢ ਰਹੇ ਸੀਗੇ,
ਹੂੰ।
ਅੱਛਾ ਜੀ।
ਤੁਰ ਕੇ ਪੈਦਲ ਜਾ ਕੇ ਘਰਾਂ ਘਰਾਂ 'ਚ ਸਭ ਨੂੰ ਧੰਨਵਾਦ ਕਹਿ ਰਹੇ ਸੀ।
ਅੱਛਾ ਜੀ।
ਤੇ ਇੰਨੇ 'ਚ ਉੱਥੇ ਜਸਵੀਰ ਸਿੰਘ ਆਇਆ, ਨਾਲ ਉਹਦੇ ਦੋਨੋਂ ਬੇਟੇ ਸੀਗੇ ਜੀ, ਤੇ ਇੱਕ ਮੈਡਮ ਸੀ ਪੂਜਾ ਜਿਹੜੀ।
ਹੂੰ। ਅੱਛਾ ਜੀ।
ਜਸਵੀਰ ਸਿੰਘ ਕੌਣ ਹੈ ਜੀ?
ਜਸਵੀਰ ਸਿੰਘ ਕੌਣ ਹੈ?
ਜਸਵੀਰ ਸਿੰਘ ਸਾਬਕਾ ਸਰਪੰਚ ਹੈ ਜੀ ਬਚਿੱਤਰ ਨਗਰ ਜਸਦੇਵ ਆ।
ਉਹ ਕਿਹੜੀ ਪਾਰਟੀ ਤੋਂ ਹੈ ਜੀ?
ਪੰਜਾ ਤੋਂ, ਕਾਂਗਰਸ ਪਾਰਟੀ ਤੋਂ ਜੀ।
ਅੱਛਾ ਜੀ, ਉਹਨਾਂ ਨੇ ਗੋਲੀ ਚਲਾਈ ਹੈ?
ਹਾਂਜੀ, ਉਹਨਾਂ ਨੇ ਬਹੁਤ ਫਾਇਰ ਕੀਤੇ ਜੀ।
ਕਿੰਨੇ ਕੁ ਫਾਇਰ ਹੋਏ ਹੋਣਗੇ?
ਕਿੰਨੇ ਕੁ?
ਘੱਟੋ ਘੱਟ 20 ਫਾਇਰ ਹੋਏ ਜੀ।
ਜ਼ਖਮੀ ਕੌਣ ਕੌਣ ਹੋਇਆ ਤੁਹਾਡੇ ਚੋਂ?
ਜ਼ਖਮੀ ਮੈਂ ਹੋਇਆ ਜੀ, ਤਿੰਨ ਜਾਣੇ ਹੋਰ ਨੇ ਜੀ।
ਹਾਂਜੀ, ਹੋਰ ਕੌਣ ਕੌਣ ਹੈ? ਕੋਈ ਉਹਨਾਂ ਦੀ ਪਛਾਣ ਹੈਗੀ ਹੈ?
ਇੱਕ ਗੁਰਮੁਖ ਸਿੰਘ ਜੀ ਨੇ, ਉਧਰ ਪਏ ਜੀ ਸਾਹਮਣੇ ਟੇਬਲ ਤੇ, ਤੇ ਇੱਕ ਮਨੀ ਮੁੰਡਾ ਆ, ਮਨੀ ਦੇ ਨਾਂ ਤੋਂ ਜਾਣਦਾ ਮੈਂ ਉਹਨੂੰ, ਉਹਦੇ ਲੱਤ 'ਚ ਵੱਜੀ ਆ।
ਹੂੰ ਹੂੰ। ਅੱਛਾ ਜੀ। ਅੱਛਾ ਜੀ।
ਤੇ ਇੱਕ ਹੋਰ ਮੁੰਡਾ ਜੀ, ਉਹਦਾ ਮੈਨੂੰ ਨਾਂ ਨਹੀਂ ਪਤਾ।
ਅੱਛਾ, ਗੋਲੀਆਂ।
ਫਾਇਰ ਕਰਨ ਵਾਲੇ ਕਿੰਨੇ ਬੰਦੇ ਸੀਗੇ ਜੀ?
ਫਾਇਰ ਕਰਨ ਵਾਲੇ ਦੇ ਘੱਟੋ 7-8 ਬੰਦੇ ਸੀਗੇ ਜੀ।
ਅੱਛਾ, ਸਾਰਿਆਂ ਕੋਲ
ਤੁਸੀਂ
ਫਾਇਰ ਨਹੀਂ, ਫਾਇਰ ਇੱਕ ਨੇ ਕੀਤਾ ਜੀ, ਬਾਕੀਆਂ ਨੇ ਇੱਟਾਂ ਮਾਰੀਆਂ ਜੀ।
ਅਸਲਾ ਸੀਗਾ ਜੀ? ਅੱਛਾ ਜੀ।
ਤੁਸੀਂ ਧੰਨਵਾਦ ਰੈਲੀ ਕਰ ਰਹੇ ਸੀਗੇ ਇਸ ਦੌਰਾਨ।
ਹਾਂਜੀ।